ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਪਿਆਰਿਓ, ਗੁਰੂ ਪਿਆਰਿਓ, ਹਾਂਜੀ ਭੈਣੇ ਠੀਕ ਹੋ? ਚੜ੍ਹਦੀ ਕਲਾ?
ਹਾਂਜੀ, ਕਿਰਪਾ ਮਹਾਰਾਜ।
ਨਿਰਵੈਰ ਭਾਈ ਨੇ ਮੈਨੂੰ ਭੇਜਿਆ, ਕਹਿੰਦੇ ਮਿਲ ਕੇ ਆਓ।
ਹਾਂਜੀ ਹਾਂਜੀ।
ਅੱਛਾ, ਤੇ ਉਹ ਕਹਿੰਦੇ ਸੀ ਕੀ ਪ੍ਰੋਬਲਮ ਕੀ ਆ, ਦੱਸੋ ਭੈਣੇ।
ਹਾਂਜੀ। ਇਹੋ ਹੀ ਗੱਡੀ ਵਾਹੁੰਦੇ ਆ ਤੇ ਇਹਨਾਂ ਕੋਲ ਠੀਕ ਬਣਦੀ ਨਹੀਂ ਹੈ, ਬੱਚੇ ਤੇ ਪੱਲੇ ਕੁਛ ਨਹੀਂ ਹੋਣਾ।
ਹਾਂ, ਗੱਡੀ ਤੇ ਤੁਹਾਡੀ ਖਰਾਬ ਆ ਤੇ।
ਹਾਂਜੀ।
ਅੱਛਾ,
ਇਹ ਵੀ ਠੀਕ ਠਾਕ ਨਹੀਂ ਰਹਿੰਦੇ ਇੱਧਰ ਵਿਚਾਰੇ ਖਿੱਚ ਖਿੱਚ।
ਤੇ ਤੁਸੀਂ ਹੈਂਡੀਕੈਪ ਹੋ?
ਹਾਂਜੀ।
ਰਾਮਦਾਸ।
ਗੁਰਦੁਆਰੇ ਦੇਖਿਆ ਗਿਆ।
ਅੱਛਾ, ਗੁਰਦੁਆਰੇ ਮੱਥਾ ਨਹੀਂ ਟੇਕਿਆ ਗਿਆ?
ਦੇਖਿਆ।
ਉਹਨਾਂ ਭੈਣੇ ਤੂੰ ਬਾਹਰੋਂ ਮੱਥ- ਮੱਥਾ ਟੇਕ ਦਿਆ ਕਰ, ਗੁਰੂ ਮਹਾਰਾਜ ਨੇ ਬਾਹਰ ਹੀ ਆ ਜਾਣਾ ਤੇਰੇ ਵਾਸਤੇ। ਅੱਛਾ, ਤੁਸੀਂ ਇਸ ਤਰ੍ਹਾਂ ਤੁਰਦੇ ਹੋ ਹੱਥ ਨਾਲ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਅੱਛਾ, ਤੁਸੀਂ ਆਪਣੇ ਘਰ ਵਾਲੇ ਵਾ- ਵਾਸਤੇ ਗੱਡੀ ਲੈਣ ਆਏ ਹੋ?
ਹਾਂਜੀ।
ਇਹੀ ਕਮਾਉਂਦਾ ਵਾ?
ਹਾਂਜੀ।
ਤੇ ਫਿਰ ਤੁਹਾਨੂੰ ਰੋਟੀ ਖਵਾਉਂਦਾ?
ਬੱਚੇ ਨਹੀਂ ਪੁੱਛਦੇ।
ਬੱਚੇ ਨਹੀਂ ਪੁੱਛਦੇ। ਬਾਈ ਜੀ, ਤੁਸੀਂ ਖਵਾਓਗੇ ਰੋਟੀ ਭੈਣ ਨੂੰ?
ਹਾਂਜੀ।
ਕਮਾ ਕੇ ਜੇ ਨਵਾਂ ਰਿਕਸ਼ਾ ਮਿਲ ਜੇ ਤਾਂ ਰੋਟੀ ਖਵਾਓਗੇ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਅੱਗੇ ਮੈਨੂੰ ਵੀਹ ਬਾਈ ਸਾਲ ਹੋ ਗਏ ਇਹੋ ਕੰਮ ਕਰਦੇ ਨੂੰ।
ਭੈਣ ਤੇਰਾ ਸਰੀਰ ਭਾਰਾ ਨਾ, ਤੁਰਿਆ ਨਹੀਂ ਜਾਂਦਾ ਤੇਰੇ ਕੋਲ, ਹਨਾ?
ਹਾਂਜੀ।
ਤੇ ਇਹ ਤੈਨੂੰ ਰੋਟੀ ਖਵਾਉਂਦਾ ਵਾ ਵੀਰ? ਹੈਂ, ਘਰ ਵਾਲਾ ਖਵਾਉਂਦਾ ਰੋਟੀ? ਅੱਛਾ, ਰੋਟੀ ਖਵਾਉਂਦਾ।
ਰੋਟੀ ਤੱਕ ਸਿਮਤ ਹੋਰ ਨਹੀਂ ਲੀੜਾ ਨਾ ਕੋਈ ਟਾਕੀ ਨਾ ਕੋਈ ਜੁੱਤੀ ਹੈ।
ਅੱਛਾ, ਕਮਾਈ ਨਹੀਂ ਹੈਗੀ। ਨਾਲੇ ਵੈਸੇ ਵੀ ਰਿਕਸ਼ਾ ਤੁਹਾਡਾ ਇੱਕ ਟੁੱਟਾ ਹੈਗਾ ਨਾ, ਟੁੱਟੇ ਰਿਕਸ਼ੇ ਕਰਕੇ ਬਹਿੰਦਾ ਨਹੀਂ ਕੋਈ ਇੱਥੇ ਕੋਈ ਬਿੰਦ।
ਹਾਂਜੀ।
ਬਾਡੀ ਗਲ ਗਈ ਆ ਨਾ ਸਾਰੀ ਆਵੇ।
ਅੱਛਾ, ਬਾਡੀ ਗਲ ਗਈ ਆ ਤੇ।
ਬਾਡੀ ਗਲ ਆਪੇ ਕਿਰਦੀ ਜਾਂਦੀ ਹੈ।
ਅੱਛਾ, ਕਿ ਨਵਾਂ ਲਿਆ ਨਹੀਂ ਗਿਆ?
ਨਹੀਂ।
ਨਵਾਂ ਨਹੀਂ ਲਿਆ ਗਿਆ।
ਕਰਾਇਆ ਜਾਂਦਾ ਬਾਬਾ।
ਹਾਂਜੀ।
ਇਹਨੂੰ ਨੀ ਠੀਕ ਕਰਾਇਆ ਜਾਂਦਾ।
ਅੱਛਾ, ਇਹਨੂੰ ਵੀ ਠੀਕ ਨਹੀਂ ਕਰਾਇਆ ਜਾਂਦਾ।
ਨਵਾਂ ਕਿੱਥੋਂ ਬਾਬਾ ਜੀ?
ਧੰਨ ਗੁਰੂ ਰਾਮਦਾਸ।
ਮੈਂ ਤੁਹਾਨੂੰ ਦੱਸਣ ਦੀ ਵੀ ਚੱਪਲ ਤੱਕ ਨਹੀਂ ਲੈ ਕੇ ਦੇ ਸਕਦੇ।
ਚੱਪਲ ਵੀ ਨਹੀਂ ਲਈ ਗਈ।
ਹਾਂਜੀ।
ਤੇ ਤੁਸੀਂ ਇੱਕ ਬੇਨਤੀ ਆ, ਮੇਰੀ ਇੱਕ ਛੋਟੀ ਜੀ ਬੇਨਤੀ ਹੈ, ਇਹ ਸਾਹਮਣੇ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਵਿਰਾਜਮਾਨ ਆ, ਖੜੇ ਆ।
ਹਾਂਜੀ। ਹਾਂਜੀ।
ਭੈਣ, ਥੋੜੀ ਜੀ ਦਿੱਕਤ ਆਣੀ ਆ ਮੇਰੀ ਭੈਣ, ਉਹਦੇ ਦਰ ਤੱਕ ਚਲੀ ਜਾ ਉੱਥੇ, ਉਹਦੇ ਦਰ ਤੇ ਜਾ ਕੇ ਨਾ ਇੱਕ ਵਾਰੀ ਜਾ ਕੇ ਅਰਦਾਸ ਬੇਨਤੀ ਕਰ ਆ, ਮੇਰੇ ਦਿਲ ਨੂੰ ਸਕੂਨ ਆ ਜਾਊਗਾ ਤੇ ਤੇਰਾ ਮੰਗਿਆ ਹੋਇਆ ਰਿ- ਰਿ- ਰਿਕਸ਼ਾ ਉਹ ਵੀ ਤੈਨੂੰ ਮਿਲ ਜੂਗਾ।
ਹਾਂਜੀ ਹਾਂਜੀ। ਠੀਕ ਹੈ। ਹਾਂਜੀ। ਹਾਂਜੀ।
ਮੇਰੀ ਭੈਣ, ਉਹ ਫੜਾਓ ਸਿੰਘੋ, ਕਿਰਪਾ ਕਰ ਦੇ ਦਿਓ।
ਫੜੋ।
ਤੇ ਮੇਰੀ ਭੈਣ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਅਰਦਾਸ ਬੇਨਤੀ ਕਰਕੇ ਆ, ਤੇਰਾ ਪਾਤਸ਼ਾਹ ਤੇਰੇ ਘਰ ਵਾਲੇ ਨੂੰ ਕੱਲ੍ਹ ਫਿਰ ਰਿਕਸ਼ਾ ਲੈ ਕੇ ਦਊਗਾ ਨਵਾਂ, ਠੀਕ ਹੈ? ਮਹਾਰਾਜ ਨੂੰ ਕਹਿ ਕੇ ਆਈ ਕਿ ਸਤਿਗੁਰੂ ਮੈਨੂੰ ਰਿਕਸ਼ਾ ਦੇ ਦਿਓ ਮੇਰੇ ਮੇਰੇ ਘਰ ਵਾਲੇ ਨੂੰ ਨਵਾਂ, ਠੀਕ ਹੈ ਭੈਣੇ? ਅਰਦਾਸ ਬੇਨਤੀ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ, ਧੰਨ ਗੁਰੂ ਰਾਮਦਾਸ। ਸੋ ਭੈਣ ਮਹਾਰਾਜ ਦੇ ਦਰ ਤੇ ਗਈ ਹੈ ਤੇ ਸਤਿਗੁਰੂ ਅੱਗੇ ਅਰਦਾਸ ਬੇਨਤੀ ਕਰਨ ਗਈ ਹੈ। ਅਸੀਂ ਅਰਦਾਸ ਬੇਨਤੀ ਤਾਂ ਕਹਿੰਦੇ ਕਿ ਇੱਕ ਸਿੱਖ ਦਾ ਜਿਹੜਾ ਵਿਸ਼ਵਾਸ ਹੈ ਨਾ, ਉਹਦੇ ਗੁਰੂ ਤੇ ਸੰਪੂਰਨ ਹੋਵੇ ਕਿ ਸਤਿਗੁਰੂ ਮੈਨੂੰ ਦੇਣ ਵਾਲਾ ਤੂੰ ਹੈ, ਨਿਰਵੈਰ ਨਹੀਂ, ਨਿਰਵੈਰ ਤਾਂ ਇੱਕ ਜ਼ਰੀਆ ਹੈ, ਦੇਣ ਵਾਲਾ ਤਾਂ ਸਤਿਗੁਰੂ ਤੂੰ ਹੈ ਆਪਣੇ ਸਿੱਖ ਨੂੰ। ਅਸੀਂ ਇਹੀ ਚਾਹੁੰਦੇ ਹਾਂ ਕਿ ਇੱਕ ਸਿੱਖ ਦਾ ਵਿਸ਼ਵਾਸ ਉਹਦੇ ਗੁਰੂ ਤੇ ਹੋਵੇ। ਧੰਨ ਗੁਰੂ ਰਾਮਦਾਸ। ਕਰ ਆਏ ਅਰਦਾਸ ਬੇਨਤੀ ਮਹਾਰਾਜ ਨੂੰ, ਕੀ ਕਿਹਾ ਫਿਰ ਭੈਣੇ ਮਹਾਰਾਜ ਨੂੰ?
ਮਹਾਰਾਜ ਨੂੰ ਕਿਹਾ ਵੀ ਇਹਨਾਂ ਨੂੰ ਰਕਸ਼ਾ ਦਿਓ, ਤੇ ਜਿਹੜੇ ਦਿੰਦੇ ਉਹਨਾਂ ਨੂੰ ਵੀ ਕਿਰਪਾ ਕਰੋ ਮਹਾਰਾਜ, ਉਹਨਾਂ ਦੀ
ਸਾਡੀ ਵੀ ਅਰਦਾਸ ਕਰਾਈ ਹੈ। ਧੰਨਵਾਦ ਮੇਰੀ ਭੈਣੇ, ਕੋਈ ਗੱਲ ਨਹੀਂ, ਅਸੀਂ ਨਾ ਭੈਣੇ ਤੈਨੂੰ ਤਾਂ ਭੇਜਿਆ ਕਿ ਤੇਰਾ ਵਿਸ਼ਵਾਸ ਗੁਰੂ ਰਾਮਦਾਸ ਤੇ ਪੂਰਾ ਹੋਵੇ, ਤੇਰੀ ਹਾਜ਼ਰੀ ਸਤਿਗੁਰੂ ਦੇ ਦਰ ਤੇ ਕਬੂਲ ਹੋਵੇ, ਤੈਨੂੰ ਪਤਾ ਲੱਗੇ ਤੇਰਾ ਗੁਰੂ ਕਿੱਡਾ ਬੇਅੰਤ ਹੈ, ਉਹਨੇ ਆਪਣੇ ਸਿੱਖ ਤੇਰੇ ਲਈ ਭੇਜੇ ਆ।
ਹਾਂਜੀ।
ਠੀਕ ਹੈ, ਤੇ ਸਤਿਗੁਰੂ ਦੇ ਹੁਕਮ 'ਚ ਤੂੰ ਅਰਦਾਸ ਕਰਕੇ ਆਈ ਹੈ, ਮਾਲਕ ਦੇ ਦਰ ਤੇ ਗਈ ਹੈ, ਤੈਨੂੰ ਰਿਕਸ਼ਾ ਅਸੀਂ ਕੱਲ ਤੇਰੇ ਘਰ ਵਾਲੇ ਨੂੰ ਦੇ ਦਾਂਗੇ।
ਬਹੁਤ ਕਿਰਪਾ ਮਾਲਕ ਦੀ, ਬਹੁਤ।
ਠੀਕ ਹੈ ਭੈਣੇ, ਕੱਲ ਤੁਸੀਂ ਇੱਥੇ ਦੋ ਵਜੇ ਆ ਜਾਣਾ।
ਸ਼ੁਕਰ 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 ਹੈ।
ਠੀਕ ਹੈ, ਕੱਲ ਤੁਹਾਨੂੰ, ਹਾਂਜੀ, ਇੱਥੇ ਹੀ ਆ ਜਾਣਾ, ਕੱਲ ਤੁਹਾਨੂੰ ਰਿਕਸ਼ਾ ਮਿਲ ਜਾਏਗਾ ਇੱਥੇ।
ਇੱਥੇ
ਠੀਕ ਹੈ ਜੀ, ਕੱਲ ਤੁਸੀਂ ਆ ਜਿਓ, ਨਿਰਵੈਰ ਭਾਜੀ ਆਪ ਆਉਣਗੇ, ਉਹ ਤੁਹਾਨੂੰ ਮਿਲ ਕੇ ਜਾਣਗੇ ਤੇ ਨਵਾਂ ਰਿਕਸ਼ਾ ਦੇ ਕੇ ਜਾਣਗੇ।
ਇੱਥੇ ਆ ਜਾਓ। ਹਾਂਜੀ।
ਠੀਕ ਹੈ ਭੈਣੇ, ਬਾਕੀ ਸਿੰਘੋ ਤੁਹਾਨੂੰ ਦੇਣ ਵਾਲਾ ਤੁਹਾਡਾ ਗੁਰੂ ਗੁਰੂ ਰਾਮਦਾਸ ਪਾਤਸ਼ਾਹ। ਠੀਕ ਹੈ ਜੀ।
ਦੇਣ ਵਾਲੇ ਤੁਸੀਂ, ਤੁਹਾਡੀ ਵੀ ਕਿਰਪਾ ਮਹਾਰਾਜ।
ਨਹੀਂ, ਗੁਰੂ ਸਾਹਿਬ ਨੇ ਦੇਣਾ ਜੀ, ਹਰਗੋਬਿੰਦ ਪਾਤਸ਼ਾਹ ਨੂੰ ਅਰਦਾਸ ਕੀਤੀ ਹੈ। ਉਹ ਭੈਣੇ ਦਿਓ ਇਜਾਜ਼ਤ, ਕੱਲ ਤੋਂ ਆਣਗੇ ਭਾਜੀ ਹੋਣੀ, ਨਿਰਵੈਰ ਭਾਜੀ, ਤੇ ਉਹ ਫਿਰ ਤੁਹਾਨੂੰ ਨਵਾਂ ਰਿਕਸ਼ਾ ਦੇ ਕੇ ਜਾਣਗੇ।
ਹਾਂਜੀ।
ਠੀਕ ਹੈ ਜੀ, ਠੀਕ ਹੈ ਭੈਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।